ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਪੰਜ ਪੌੜੀਆਂ ਵਾਲਾ ਸ਼ਬਦ ਉਚਾਰ ਕੇ ਸਾਨੂੰ ਬੇਨਤੀਆਂ ਕਰਨ ਦੀ ਜਾਚ ਦੱਸੀ ਹੈ। ਜਿਵੇਂ ਕੋਈ ਰੋਗੀ ਆਦਮੀ ਵੈਦ ਕੋਲ ਜਾ ਕੇ ਕਹਿੰਦਾ ਹੈ, ਵੈਦ ਜੀ, ਐਸੀ ਦਵਾਈ ਦਿਓ ਜਿਸ ਨਾਲ ਮੇਰਾ ਸਾਰਾ ਰੋਗ ਦੂਰ ਹੋ ਜਾਵੇ। ਇਸੇ ਤਰ੍ਹਾਂ ਆਪਾਂ ਵੀ ਵੈਦ ਰੂਪ ਸਤਿਗੁਰੂ ਜੀ ਪਾਸ ਬੇਨਤੀ ਕਰੀਏ। ਸੋਰਠ ਮਹੱਲਾ ਪੰਜਵਾਂ, ਪੰਜ ਪਦਾ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ, ਸੰਤੋ ਇਹਾ ਬਤਾਵਹੁ ਕਾਰੀ। ਸੰਗਤ ਜੀ, ਆਪਾਂ ਨੂੰ ਸਾਰਿਆਂ ਨੂੰ ਮਹਾਰਾਜ ਜੀ ਦਾ ਬਚਨ ਧਿਆਨ ਦੇ ਨਾਲ ਸਮਝਣਾ ਚਾਹੀਦਾ ਹੈ। ਮਹਾਰਾਜ ਕਿਹੜੀ ਦਵਾਈ ਦੀ, ਕਿਹੜੇ ਰੋਗ ਦੀ ਆਪਣੇ ਨਾਲ ਗੱਲ ਕਰਦੇ ਹਨ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ, ਸੰਤੋ ਇਹਾ ਬਤਾਵਹੁ ਕਾਰੀ। ਹੇ ਸੰਤੋ, ਸਤਿਗੁਰੂ, ਕਿਰਪਾ ਕਰਕੇ ਇਹ ਦਵਾਈ ਦੱਸਣਾ ਕਰੋ ਜਿਸ ਨਾਲ ਸੰਬੰਧੀਆਂ ਦਾ ਮੋਹ, ਪਦਾਰਥਾਂ ਦੀ ਮੇਰ ਤੇਰ ਅਤੇ ਜੋ ਸਰੀਰ ਦੀ ਅਪਣੱਤ ਧਾਰੀ ਹੈ, ਇਹ ਮਿਟ ਜਾਵੇ।
ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਜਿਸ ਨਾਲ ਸੰਬੰਧੀਆਂ ਦਾ ਮੋਹ, ਪਦਾਰਥਾਂ ਦੀ ਮੇਰ ਤੇਰ ਅਤੇ ਜੋ ਸਰੀਰ ਦੀ ਆਪਣੀ ਅਪਣੱਤ ਧਾਰੀ ਹੈ, ਇਹ ਮਿਟ ਜਾਵੇ। ਜਿਤ ਹਉਮੈ ਗਰਭ ਨਿਵਾਰੀ। ਰਹਾਉ। ਜਿਸ ਦਵਾਈ ਨਾਲ ਸਰੀਰ ਦੀ ਹੰਗਤਾ, ਪਦਾਰਥਾਂ ਦੀ ਮਮਤਾ ਅਤੇ ਗੁਣਾਂ ਦਾ ਹੰਕਾਰ ਵੀ ਨਾਸ ਹੋ ਜਾਵੇ। ਸਾਧ ਸੰਗਤ ਜੀ, ਜਿਹੜਾ ਮੋਹ ਹੈ, ਇਹ ਆਸੁਰੀ ਸੰਪਦਾ ਦਾ ਸੈਨਾਪਤੀ ਹੈ। ਵਿਵੇਕ ਦੇਵੀ ਸੰਪਦਾ ਦਾ ਸੈਨਾਪਤੀ ਹੈ। ਜਿਨ੍ਹਾਂ ਨੇ ਮੋਹ ਆਦਿਕ ਵਿਕਾਰਾਂ ਨੂੰ ਜਿੱਤਿਆ ਹੈ, ਉਹਨਾਂ ਦਾ ਦਰਸ਼ਨ ਕਰਕੇ ਪਰਮੇਸ਼ਰ ਚੇਤੇ ਆਉਂਦਾ ਹੈ ਅਤੇ ਮਨ ਸ਼ਾਂਤ ਹੁੰਦਾ ਹੈ। ਪਰ ਕੋਈ ਬਿਰਲਾ ਹੀ ਹੈ ਜੋ ਵਿਕਾਰਾਂ ਤੋਂ ਬਚਿਆ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰਹਾਉ। ਜਿਹਵਾ ਰੋਗ ਮੀਨ ਗ੍ਰਸਿਆਨੋ, ਬਾਸਨ ਰੋਗ ਭਵਰ ਵਿਨਾਸਨੋ, ਹੇਤ ਰੋਗ ਕਾ ਸਗਲ ਸੰਸਾਰਾ। ਮੋਹ ਦੇ ਰੋਗ ਦਾ ਤਾਂ ਸਾਰਾ ਸੰਸਾਰ ਹੀ ਗ੍ਰਸਿਆ ਹੋਇਆ ਹੈ। ਜਿਵੇਂ ਕਿ ਸਾਧ ਸੰਗਤ, ਮੋਹ ਦੇ ਵਿੱਚ ਹਰ ਇੱਕ ਪ੍ਰਾਣੀ ਫਸਿਆ ਹੋਇਆ ਹੈ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਜੇ ਸਤਿਗੁਰੂ ਜੀ ਕਿਰਪਾ ਕਰਨ ਤਾਂ ਹੀ ਅਧਿਆਗਤ ਰੋਗਾਂ ਤੋਂ ਬਚਦਾ ਬਚਿਆ ਜਾ ਸਕਦਾ ਹੈ। ਜਿਵੇਂ ਕਿ ਸਾਧ ਸੰਗਤ, ਇੱਕ ਬਜ਼ੁਰਗ ਦਾ ਮੋਹ ਪਰਿਵਾਰ ਦੇ ਵਿੱਚ ਐਸਾ ਫਸਿਆ ਹੋਇਆ ਹੈ ਆਪਾਂ ਇੱਕ ਛੋਟੀ ਜਿਹੀ ਸਾਖੀ ਦੇ ਨਾਲ ਸਮਝਦੇ ਹਾਂ। ਇੱਕ ਦਿਨ ਸਤਿਗੁਰੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲੇ ਅਤੇ ਮਰਦਾਨੇ ਸਮੇਤ ਇੱਕ ਖੂਹ ਤੇ ਗਏ। ਉੱਥੇ ਇੱਕ ਬਜ਼ੁਰਗ ਆਪਣੇ ਪੁੱਤਰਾਂ ਨੂੰ ਕਹਿ ਰਿਹਾ ਸੀ, ਤੁਸੀਂ ਕੰਮ ਬਹੁਤ ਥੋੜ੍ਹਾ ਕਰਦੇ ਹੋ, ਭੁੱਖੇ ਮਰੋਗੇ। ਸਤਿਗੁਰਾਂ ਨੇ ਕਿਹਾ, ਬਾਬਾ, ਇਹ ਆਪੇ ਕੰਮ ਸਾਂਭ ਲੈਣਗੇ, ਤੂੰ ਹੁਣ ਸਿਮਰਨ ਭਜਨ ਕਰਨਾ ਸ਼ੁਰੂ ਕਰ ਦੇ, ਤੈਨੂੰ ਮੁਕਤ ਕਰ ਦਿਆਂਗੇ। ਕਹਿਣ ਲੱਗਾ, ਜੀ ਮੈਨੂੰ ਮੁਕਤ ਨਾ ਕਰੋ, ਮੈਂ ਤਾਂ ਘਰ ਦਾ ਬੰਨ੍ਹ ਬੈਠਾ ਹਾਂ, ਮੇਰੇ ਪਿੱਛੋਂ ਘਰ ਉੱਜੜ ਜਾਵੇਗਾ। ਤਾਂ ਹਜ਼ੂਰ ਅੱਗੇ ਚਲੇ ਗਏ। ਜਦ ਇਹ ਬਜ਼ੁਰਗ ਮਰਿਆ ਤਾਂ ਘਰ ਦਾ ਮੋਹ ਹੋਣ ਕਰਕੇ ਦੁਬਾਰਾ ਫਿਰ ਉਸੇ ਘਰ ਵਿੱਚ ਗਾਂ ਦਾ ਵੱਛਾ ਬਣ ਕੇ ਜਨਮ ਲਿਆ। ਕਿਉਂਕਿ ਸਾਧ ਸੰਗਤ ਜੀ, ਜਿਤ ਲਾਗੋ ਮਨ ਬਸ ਬਾਸਨਾ, ਅੰਤ ਸਾਈ ਪ੍ਰਗਟਾਨੀ। ਕਿਉਂਕਿ ਸਾਧ ਸੰਗਤ ਮਹਾਰਾਜ ਜੀ ਦਾ ਬਚਨ ਹੈ, ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸਰਪ ਜੂਨ ਵਲ ਬਲ ਅਉਤਰੈ। ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਜਦ ਸਾਧ ਸੰਗਤ ਜੀ ਮਹਾਰਾਜ ਦੁਬਾਰਾ ਉਸੇ ਪਰਿਵਾਰ ਦੇ ਗ੍ਰਹਿ ਵਿਖੇ ਆਏ, ਜਦ ਇਹ ਬਲਦ ਬਣ ਕੇ ਵਗ ਰਿਹਾ ਸੀ, ਤਾਂ ਹਜ਼ੂਰ ਫਿਰ ਕਹਿਣ ਲੱਗੇ, ਅੰਤਰਜਾਮੀ ਸਤਿਗੁਰੂ ਜੀ ਨੇ ਇਸ ਦੀ ਸੁਰਤ ਜਗਾ ਕੇ ਕਿਹਾ, ਤੈਨੂੰ ਹੁਣ ਮੁਕਤ ਕਰ ਦਈਏ।
ਇਸ ਨੇ ਕੰਨ ਹਿਲਾ ਕੇ ਕਿਹਾ, ਨਾ ਜੀ, ਇੱਕ ਤਾਂ ਮੈਂ ਸੌ ਦੋ ਸੌ ਦਾ ਮਰ ਜਾਵਾਂਗਾ, ਦੂਜਾ ਮੇਰੇ ਪੁੱਤਰਾਂ ਨੂੰ ਸੌ ਦੋ ਸੌ ਹੋਰ ਖਰਚ ਕੇ ਇੱਕ ਨਵਾਂ ਬਲਦ ਲੈਣਾ ਪਵੇਗਾ। ਸਤਿਗੁਰੂ ਜੀ ਫਿਰ ਚਲੇ ਗਏ। ਬਲਦ ਮਰ ਗਿਆ ਅਤੇ ਉਸੇ ਘਰ ਵਿੱਚ ਕੁੱਤਾ ਬਣ ਕੇ ਜਨਮਿਆ। ਸਤਿਗੁਰੂ ਜੀ ਫਿਰ ਆਏ, ਪੁਚਕਾਰ ਕੇ ਪਾਸ ਸੱਦਿਆ ਤੇ ਕਿਹਾ, ਹੁਣ ਮੁਕਤ ਕਰ ਦਈਏ, ਤੂੰ ਭੈੜੀ ਜੂਨੀ ਵਿੱਚ ਪਿਆ ਹੈ। ਕੰਨ ਹਿਲਾ ਕੇ ਕਿਹਾ, ਨਾ ਜੀ, ਮੇਰੀਆਂ ਨੂੰਹਾਂ ਪੁੱਤ ਸਾਰਾ ਦਿਨ ਕੰਮ ਕਰਦੇ ਥੱਕ ਕੇ ਸੌਂ ਜਾਂਦੇ ਹਨ। ਮੈਂ ਸਾਰੀ ਰਾਤ ਕੰਧ ਤੇ ਬੈਠ ਕੇ ਰਾਖੀ ਕਰਦਾ ਹਾਂ। ਇਸੇ ਮੋਹ ਦਾ ਬੱਝਿਆ ਹੋਇਆ ਮਰ ਕੇ ਫਿਰ ਸੱਪ ਬਣਿਆ। ਮਕਾਨ ਵਿੱਚ ਸਤੀਰ ਤੇ ਰਹਿਣ ਲੱਗ ਪਿਆ। ਇੱਕ ਦਿਨ ਛੋਟੇ ਬਾਲਕ ਨੂੰ ਪੰਘੂੜੇ ਵਿੱਚ ਪਾ ਕੇ ਇਸ ਦੀ ਨੂੰਹ ਕਿਤੇ ਕੰਮ ਕਰਨ ਲਈ ਬਾਹਰ ਚਲੀ ਗਈ। ਪਿੱਛੋਂ ਬਾਲਕ ਰੋਣ ਲੱਗ ਪਿਆ। ਇਸ ਸੱਪ ਬਣੇ ਹੋਏ ਨੂੰ ਆਪਣੇ ਪੋਤਰੇ ਦਾ ਮੋਹ ਆਇਆ। ਛੱਤ ਉੱਤੋਂ ਉਤਰ ਕੇ ਬਾਲਕ ਦੇ ਪੰਘੂੜੇ ਵੱਲ ਆ ਰਿਹਾ ਸੀ ਤਾਂ ਰੋਂਦੇ ਹੋਏ ਬਾਲਕ ਦੀ ਆਵਾਜ਼ ਸੁਣ ਕੇ ਬਾਹਰੋਂ ਬਾਲਕ ਦਾ ਪਿਤਾ ਆ ਕੇ ਸੱਪ ਨੂੰ ਵੇਖ ਕੇ ਝੱਟ ਮਾਰ ਦਿੱਤਾ। ਫਿਰ ਇਹ ਇੱਕ ਛੋਟਾ ਜਿਹਾ ਕੀੜਾ ਬਣ ਕੇ ਪਾਣੀ ਦੀ ਗੰਦੀ ਨਾਲੀ ਵਿੱਚ ਰਹਿਣ ਲੱਗ ਪਿਆ, ਜਿੱਧਰ ਘਰ ਦਾ ਸਾਰਾ ਧੋਣ ਆਦਿਕ ਡੁੱਲ੍ਹਦਾ ਸੀ। ਹਜ਼ੂਰ ਫਿਰ ਆਏ। ਕੀੜਾ ਬਣਿਆ ਵੇਖ ਕੇ ਕਿਹਾ, ਮਰਦਾਨਿਆ ਕੱਢ ਲਿਆ। ਮਰਦਾਨੇ ਨੇ ਬਾਹਰ ਕੱਢਿਆ। ਸਤਿਗੁਰਾਂ ਨੇ ਕਿਹਾ, ਹੁਣ ਮੁਕਤ ਕਰ ਦਈਏ। ਤਾਂ ਆਪਣੀ ਬੋਲੀ ਵਿੱਚ ਚਿੜਕ ਚਿੜਕ ਕਰਕੇ ਬੋਲਿਆ, ਜਿਸ ਦਾ ਭਾਵ ਸੀ, ਹਜ਼ੂਰ ਮੈਂ ਹੁਣ ਬਹੁਤ ਔਖਾ ਹਾਂ, ਕਿਰਪਾ ਕਰਕੇ ਹੁਣ ਮੈਨੂੰ ਮੁਕਤ ਕਰ ਦਿਓ। ਤਾਂ ਹਜ਼ੂਰ ਨੇ ਕਿਰਪਾ ਦ੍ਰਿਸ਼ਟੀ ਕਰਕੇ ਇਸ ਨੂੰ ਮੁਕਤ ਕੀਤਾ ਅਤੇ ਇਸ ਦੇ ਪਰਿਵਾਰ ਨੂੰ ਇਹ ਸਾਖੀ ਸੁਣਾਈ। ਇਸ ਲਈ ਬੇਨਤੀ ਕਰੀਏ, ਹੇ ਸੱਚੇ ਪਾਤਸ਼ਾਹ ਮਹਾਰਾਜ, ਐਸੀ ਦਵਾਈ ਬਖਸ਼ੋ ਜਿਸ ਨਾਲ ਸੂਖਮ ਹੰਗਤਾ ਵੀ ਨਾ ਰਹੇ, ਕਿਉਂਕਿ ਹੰਗਤਾ ਹੀ ਜੰਮਣ ਮਰਨ ਦਾ ਕਾਰਨ ਅਤੇ ਸਭ ਤੋਂ ਵੱਡਾ ਰੋਗ ਹੈ।
ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਤੰਦਰੁਸਤੀ ਨਿਆਮਤ ਹੈ, ਰੋਗ ਬਿਮਾਰੀ ਅਲਾਮਤ ਹੈ। ਵੈਦ ਦੀ ਦਿੱਤੀ ਦਵਾਈ ਪਰਹੇਜ਼ ਤੇ ਸਰਧਾ ਨਾਲ ਖਾਵੇ ਤਾਂ ਆਰਾਮ ਆਉਂਦਾ ਹੈ। ਗੁਰੂ ਰੂਪ ਵੈਦ ਦੀ ਨਾਮ ਉਪਦੇਸ਼ ਰੂਪ ਦਵਾਈ ਸਰਧਾ ਤੇ ਪਰਹੇਜ਼ ਭਾਵ ਰਹਿਤ ਮਰਿਆਦਾ ਵਿੱਚ ਪਰਪੱਕ ਰਹਿ ਕੇ ਸੇਵਨ ਕਰਨ ਨਾਲ ਮਾਨਸਿਕ ਅਤੇ ਸਰੀਰਕ ਰੋਗ ਦੂਰ ਹੁੰਦੇ ਹਨ। ਔਖਦ ਔਖਦ ਹਰ ਕਾ ਨਾਮ ਹੈ, ਜਿਤ ਰੋਗ ਨਾ ਵਿਆਪੈ। ਸਾਧ ਸੰਗ ਮਨ ਤਨ ਹਿਤੈ, ਫਿਰ ਦੂਖ ਨ ਜਾਪੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਸਗਲ ਦੂਖ ਕਾ ਹੋਵਤ ਨਾਸ, ਨਾਨਕ ਨਾਮ ਜਪਹੁ ਗੁਣ ਤਾਸ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਿਵੇਂ ਕਿ ਸਾਧ ਸੰਗਤ ਜੀ, ਪਹਿਲੇ ਪਾਤਸ਼ਾਹ ਜੀ ਨੇ ਦੀਪਾਲਪੁਰ ਵਾਲੇ ਕੋਹੜੀ ਦੇ ਸਰੀਰਕ ਅਤੇ ਮਾਨਸਿਕ ਰੋਗ ਦਾ ਮਾਨਸਿਕ ਰੋਗ ਦੂਰ ਕੀਤੇ ਅਤੇ ਤੀਜੇ ਪਾਤਸ਼ਾਹ ਨੇ ਪ੍ਰੇਮੀ ਕੋਹੜੀ ਦਾ ਸਰੀਰਕ ਅਤੇ ਮਾਨਸਿਕ ਰੋਗ ਦੂਰ ਕੀਤਾ। ਆਪਾਂ ਵੀ ਹਜ਼ੂਰ ਦੇ ਚਰਨਾਂ ਵਿੱਚ ਇਉਂ ਬੇਨਤੀ ਕਰੀਏ, ਸੱਚੇ ਪਾਤਸ਼ਾਹ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਨਿਥਾਵੇ ਕੋ ਮਤ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਹੇ ਸਤਿਗੁਰੂ ਜੀਓ, ਕਿਰਪਾ ਕਰਕੇ ਐਸੀ ਦਿਵ ਦ੍ਰਿਸ਼ਟੀ ਬਖਸ਼ੋ। ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ। ਸਾਰਿਆਂ ਤੱਤਾਂ, ਪ੍ਰਾਣੀਆਂ, ਰੂਪਾਂ, ਰੰਗਾਂ, ਆਕਾਰਾਂ ਵਿੱਚ ਹੇ ਪਾਰ ਬ੍ਰਹਮ ਪਰਮੇਸ਼ਰ, ਆਪ ਜੀ ਨੂੰ ਹੀ ਮੰਨਣਾ ਕਰਾਂ, ਭਾਵ ਦੇਖਣਾ ਕਰਾਂ।
ਮਹਾਰਾਜ ਫਰਮਾਉਂਦੇ ਹਨ, ਇੱਕ ਜੌਹਰੀ ਬਹੁਤ ਸਿਆਣਾ ਸੀ। ਉਸਨੇ ਰਾਜੇ ਦੇ ਕਹਿਣ ਤੇ ਇੱਕ ਲਾਲ ਪਰਖ ਕੇ ਨੜਿਨਵੇਂ ਲੱਖ ਰੁਪਏ ਉਸ ਦੀ ਕੀਮਤ ਪਾਈ। ਪਾਤਸ਼ਾਹ ਨੇ ਪੁੱਛਿਆ, ਤੈਨੂੰ ਕਿਵੇਂ ਪਤਾ ਲੱਗਾ ਕਿ ਇਹ ਨੜਿਨਵੇਂ ਲੱਖ ਦਾ ਹੈ? ਪੂਰੇ ਇੱਕ ਕਰੋੜ ਦਾ ਕਿਉਂ ਨਹੀਂ ਕਿਹਾ? ਤਾਂ ਜੌਹਰੀ ਨੇ ਕਿਹਾ, ਤੁਸੀਂ ਆਪਣੇ ਤੋਸ਼ੇਖਾਨੇ ਵਿੱਚੋਂ ਸੌ ਮਣੀਆਂ ਮੰਗਾਓ, ਮਣੀਆਂ ਲਿਆ ਕੇ ਲਾਲ ਦੇ ਪਾਸ ਰੱਖ ਦਿਓ। ਇਸੇ ਤਰ੍ਹਾਂ ਹੀ ਕੀਤਾ ਗਿਆ। ਲਾਲ ਦੇ ਅਕਸ਼ ਨਾਲ ਨੜਿਨਵੇਂ ਮਣੀਆਂ ਚਮਕਣ ਲੱਗ ਪਈਆਂ, ਪਰ ਇੱਕ ਮਣੀ ਨਾ ਚਮਕੀ। ਤਾਂ ਜੌਹਰੀ ਨੇ ਉੱਤਰ ਦਿੱਤਾ, ਹੇ ਪਾਤਸ਼ਾਹ, ਇਹ ਲਾਲ ਸਿਰਫ ਨੜਿਨਵੇਂ ਮਣੀਆਂ ਤੇ ਹੀ ਆਪਣਾ ਅਕਸ਼ ਪਾ ਰਿਹਾ ਪਾ ਸਕਿਆ ਹੈ, ਸੌਵੀਂ ਮਣੀ ਉੱਪਰ ਇਸ ਦਾ ਅਕਸ਼ ਨਹੀਂ ਪਿਆ। ਇਸ ਲਈ ਇਸ ਲਾਲ ਦੀ ਕੀਮਤ ਨੜਿਨਵੇਂ ਲੱਖ ਦੀ ਹੈ, ਇੱਕ ਕਰੋੜ ਨਹੀਂ। ਪਾਤਸ਼ਾਹ ਬੜਾ ਖੁਸ਼ ਹੋਇਆ। ਜੌਹਰੀ ਨੂੰ ਇਨਾਮ ਦੇਣ ਦੇਣਾ ਚਾਹਿਆ।
ਸੰਤਾਂ ਨੂੰ ਜੋ ਤੱਤਵੇਤੇ ਬ੍ਰਹਮ ਗਿਆਨੀ ਰਾਜੇ ਦੇ ਬਾਗ ਵਿੱਚ ਰਹਿੰਦੇ ਸਨ, ਤਾਂ ਉਹਨਾਂ ਨੂੰ ਕਿਹਾ, ਤੁਹਾਡੇ ਹੱਥੀਂ ਇਸ ਜੌਹਰੀ ਨੂੰ ਇਨਾਮ ਦੇਣਾ ਹੈ, ਜਿਤਨਾ ਤੁਸੀਂ ਚਾਹੋ ਉਤਨਾ ਦੇ ਦੇਵੋ। ਸੰਤਾਂ ਨੇ ਕਿਹਾ, ਸੌ ਮੁੱਠਾਂ ਸੁਆਹ ਦੀਆਂ ਭਰ ਭਰ ਕੇ ਇਸ ਦੇ ਸਿਰ 'ਚ ਵਿੱਚ ਪਾਓ। ਇਹ ਸੁਣ ਕੇ ਸਾਰੇ ਹੈਰਾਨ ਹੋ ਗਏ। ਕਾਰਨ ਪੁੱਛਿਆ ਤਾਂ ਸੰਤਾਂ ਨੇ ਕਿਹਾ, ਇਤਨਾ ਸਿਆਣਾ ਹੋ ਕੇ ਇਹ ਪੱਥਰਾਂ ਦੀ ਪਰਖ ਵਿੱਚ ਹੀ ਲੱਗਿਆ ਹੋਇਆ ਹੈ। ਅਸਲੀ ਲਾਲ ਬੱਤ ਪਰਮੇਸ਼ਰ ਜੋ ਅੰਦਰ ਨਿਵਾਸ ਕਰ ਰਿਹਾ ਹੈ, ਉਸ ਦੀ ਪਰਖ ਗੁਰੂ ਸ਼ਬਦ ਦੁਆਰਾ ਨਹੀਂ ਕਰਦਾ। ਇਸ ਵਾਸਤੇ ਇਸ ਦੇ ਸਿਰ ਵਿੱਚ ਸੁਆਹ ਹੀ ਪੈਣੀ ਚਾਹੀਦੀ ਹੈ। ਤਾਂ ਜੌਹਰੀ ਨੂੰ ਸਮਝ ਆ ਗਈ ਕਿ ਮੈਂ ਤਾਂ ਭੁੱਲਿਆ ਹੀ ਫਿਰਦਾ ਰਿਹਾ। ਫਿਰ ਸਿਮਰਨ ਭਜਨ ਵਿੱਚ ਜੁੜ ਕੇ ਬ੍ਰਹਮ ਗਿਆਨੀ ਬਣਿਆ, ਵਾਹਿਗੁਰੂ ਨੂੰ ਸਰਬ ਵਿਆਪਕ ਵੇਖਿਆ। ਸੋ ਪਰਮੇਸ਼ਰ ਦੀ ਸਾਖਸ਼ਾਤਾ ਪ੍ਰਾਪਤੀ ਤੋਂ ਬਿਨਾਂ ਭਾਵੇਂ ਕੋਈ ਸਾਇੰਸਦਾਨ ਬਣ ਜਾਵੇ, ਭਾਵੇਂ ਕੋਈ ਵਕੀਲ ਬਣ ਜਾਵੇ, ਭਾਵੇਂ ਕੋਈ ਇੰਜੀਨੀਅਰ ਬਣ ਜਾਵੇ, ਭਾਵੇਂ ਕੋਈ ਮਕੈਨੀਕਲ ਬਣ ਜਾਵੇ, ਭਾਵੇਂ ਕੋਈ ਰੇਡੀਓ, ਵਾਇਰਲੈਸ, ਹਵਾਈ ਜਹਾਜ਼ ਆਦਿਕ ਤਿਆਰ ਕਰ ਲਵੇ, ਇਸੇ ਤਰ੍ਹਾਂ ਆਪਣੇ ਆਪ ਨੂੰ ਸਿਆਣਾ ਸਮਝ ਲਵੇ, ਪਰ ਉਹ ਸਿਆਣਾ ਬੁੱਧੀਵਾਨ ਨਹੀਂ ਆਖਿਆ ਜਾ ਸਕਦਾ। ਜਿਵੇਂ ਪ੍ਰਮਾਣ ਹੈ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਅਸਲ ਵਿੱਚ ਸਿਆਣਾ ਤਾਂ ਉਹੀ ਹੈ ਜੋ ਸਿਮਰਨ ਭਜਨ ਕਰਦਾ ਹੈ। ਪੜ੍ਹ ਕੇ ਫਿਰ ਸਿਮਰਨ ਭਜਨ ਕਰਨਾ, ਵਾਹਿਗੁਰੂ ਤੇ ਓਟ ਰੱਖਣੀ, ਨਿਰਬਿਕਾਰ ਜੀਵਨ ਬਣਾਉਣਾ, ਆਪਣੀ ਸਿਆਣਪ ਦੀ ਹੰਗਤਾ ਛੱਡਣੀ, ਪਰਮੇਸ਼ਰ ਨੂੰ ਸਰਬ ਵਿਆਪਕ ਵੇਖਣਾ। ਨਹੀਂ ਤਾਂ ਜਿਵੇਂ ਜੌਹਰੀ ਦੇ ਸਿਰ 'ਚ ਸੁਆਹ ਪਈ ਸੀ, ਪਰਮੇਸ਼ਰ ਦੀ ਪ੍ਰਾਪਤੀ ਤੋਂ ਬਿਨਾਂ ਅਖੀਰ ਨੂੰ ਲੋਕ ਪਰਲੋਕ ਵਿੱਚ ਲਾਹਨਤਾਂ ਰੂਪ ਸੁਆਹ ਹੀ ਪਵੇਗੀ, ਭਾਵੇਂ ਕਿੰਨਾ ਵੀ ਸਿਆਣਾ ਹੋਵੇ। ਇਸ ਲਈ ਵਾਹਿਗੁਰੂ ਨੂੰ ਸਰਬ ਵਿਆਪਕ ਜਾਣਨਾ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਿਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਰਬ ਸਰਬੀ ਰੰਗੀ ਰੂਪੀ ਤੂੰ ਹੈ, ਤਿਸਸ ਬਖਸੈ ਜਿਸ ਨਦਰ ਕਰੇ। ਜੋ ਦੀਸੈ ਸੋ ਸਗਲ ਤੂੰ ਹੈ ਪਸਰਿਆ ਪਾਸਾਰ। ਕਹੋ ਨਾਨਕ ਗੁਰ ਭਰਮ ਕਾਟਿਆ ਸਗਲ ਬ੍ਰਹਮ ਵਿਚਾਰ। ਜੇਤਾ ਸ਼ਬਦ ਸੁਰਤ ਧੁਨ ਤੇਤੀ, ਜੇਤਾ ਰੂਪ ਕਾਇਆ ਤੇਰੀ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਹੋਵਾ ਸਗਲ ਰੇ ਨਾਰੀ, ਮੇਰਾ ਮਨ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਬਣਦਾ ਰਹੇ। ਪੇਖੋ ਪ੍ਰਭ ਜੀਉ ਆਪਣੇ ਸੰਗੇ। ਜਿਸ ਤਰ੍ਹਾਂ ਭਗਤਾਂ ਨੇ ਹਰ ਵੇਲੇ ਆਪ ਜੀ ਨੂੰ ਅੰਗ ਸੰਗ ਵੇਖਿਆ ਹੈ, ਤਿਵੇਂ ਮੈਂ ਵੀ ਆਪ ਜੀ ਦੇ ਅੰਗ ਸੰਗ ਦੇਖਣਾ ਕਰਾਂ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੂ ਨ ਜਾਈ। ਰਵ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਚੂਕੈ ਭੀਤ ਭਰਮਾਰੀ। ਹੇ ਸਤਿਗੁਰੂ, ਭਰਮ ਦੀ ਕੰਧ ਨੂੰ ਗਿਆਨ ਦਾ ਗੋਲਾ ਚਲਾ ਕੇ ਢਾਹ ਦਿਓ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਬ੍ਰਹਮ ਅਗਨ ਸਹਜੇ ਪਰਜਾਲੀ, ਏਕਹਿ ਚੋਟ ਸਜਾਇਆ। ਭਰਮ ਪੰਜ ਪ੍ਰਕਾਰ ਦਾ ਮੰਨਿਆ ਹੈ। ਭੇਦ ਭਰਮ, ਅਕਰਤ ਭਰਮ, ਪੁੰਨ ਸੰਗ ਭਰਮ ਵਿਕਾਰ। ਬ੍ਰਹਮ ਅਤਰ ਜਗ ਸਤ ਹੈ, ਪਾਂਚੋ ਭਰਮ ਸੰਸਾਰ। ਭੇਦ ਭਰਮ, ਕਰਤਰਤ ਭਰਮ, ਪੁੰਨ ਸੰਗ ਭਰਮ, ਵਿਕਾਰ ਭਰਮ, ਬ੍ਰਹਮ ਇਤਰ ਜਗ ਸਤ ਹੈ। ਪਹਿਲਾ ਹੈ ਸਾਧ ਸੰਗਤ ਜੀ ਭੇਦ ਭਰਮ। ਭੇਦ ਰਹਿਤ ਆਤਮਾ ਵਿੱਚ ਭੇਦ ਦੀ ਪ੍ਰਤੀਤੀ। ਪੁੰਨਾ ਉਹ ਭੇਦ ਵੀ ਪੰਜ ਪ੍ਰਕਾਰ ਦਾ ਹੈ। ਜੀਵ ਈਸ਼ਵਰ ਦਾ ਭੇਦ, ਜੀਵ ਜੀਵ ਦਾ ਭੇਦ, ਜੀਵ ਜੜ ਦਾ ਭੇਦ, ਜੜ ਜੜ ਦਾ ਭੇਦ, ਜੜ ਈਸ਼ ਦਾ ਭੇਦ। ਕਰਤਤ ਭਰਮ ਦੂਜਾ, ਕਰਤਾ ਭੋਗਤਾ ਆਦਿਕ ਧਰਮਾਂ ਤੋਂ ਰਹਿਤ ਆਤਮਾ ਵਿੱਚ ਕਰਤਾ ਭੋਗਤਾ ਆਦਿਕ ਧਰਮਾਂ ਦੀ ਪ੍ਰਤੀਤੀ ਹੋਣੀ, ਇਹ ਦੂਸਰਾ ਕਰਤਤ ਭਰਮ ਹੈ। ਤੀਸਰਾ ਪੁੰਨ ਸੰਗ ਭਰਮ। ਪੁੰਨਾ ਬਹੁੜੋ ਅਸੰਗ ਆਤਮਾ ਵਿੱਚ ਦੇਹ ਆਦਿਕਾ ਦੇ ਸੰਗ ਦੀ ਪ੍ਰਤੀਤੀ ਹੋਣੀ, ਇਹ ਤੀਸਰਾ ਭਰਮ ਹੈ। ਚੌਥਾ ਭਰਮ ਵਿਕਾਰ ਭਰਮ। ਜਗਤ ਅਤੇ ਜੀਵ ਵਿੱਚ ਬ੍ਰਹਮ ਦੇ ਵਿਕਾਰ ਪ੍ਰਾਣ ਦੀ ਪ੍ਰਤੀਤੀ ਹੋਣੀ, ਇਹ ਚੌਥਾ ਭਰਮ ਹੈ। ਬ੍ਰਹਮ ਅਤਰ ਜਗ ਸਤ ਹੈ। ਪੰਜਵਾਂ ਭਰਮ, ਬ੍ਰਹਮ ਤੋਂ ਬਿਨਾਂ ਸੱਤਾ ਰਹਿਤ ਜਗਤ ਵਿੱਚ ਸਤਤਾ ਦੀ ਪ੍ਰਤੀਤੀ ਹੋਣੀ, ਇਹ ਪੰਜਵਾਂ ਭਰਮ ਹੈ। ਇਹ ਪੰਜ ਭਰਮ ਇਹਨਾਂ ਪੰਜ ਦ੍ਰਿਸ਼ਟਾਂਤਾਂ ਨਾਲ ਦੂਰ ਹੁੰਦੇ ਹਨ। ਦੋਹਰਾ। ਬਿੰਬ ਪ੍ਰਤੀਬਿੰਬ ਲੋਹਤ ਸਫਟਕ ਘਟਾ ਘਾਸ ਗੁਣ ਮਾਰ, ਕੰਨਕ ਕੁੰਡਲ ਦ੍ਰਿਸ਼ਟਾਂਤ ਦੇ ਪਾਂਚੋ ਭਰਮ ਨਿਵਾਰ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਭਰਮ ਦੀ ਨਿਵਰਤੀ ਇਉਂ ਫਰਮਾਉਂਦੇ ਹਨ। ਸੰਤ ਸੰਗ ਜਹ ਰਿੱਧ ਵਸਿਓ, ਨਾਨਕ ਤੇ ਨਾ ਭਰਮੇ। ਔਖਦ ਨਾਮ ਨਿਰਮਲ ਜਲ ਅੰਮ੍ਰਿਤ। ਅਗਿਆਨ ਰੂਪ ਰੋਗ ਦੀ ਨਿਵਰਤੀ ਕਰਨ ਨੂੰ ਪਰਮੇਸ਼ਰ ਦਾ ਨਾਮ ਔਸ਼ਧੀ ਦਵਾਈ ਰੂਪ ਹੈ। ਜਨਮ ਮਰਨ ਰੂਪ ਰੋਗ ਦੀ ਨਿਵਰਤੀ ਕਰਨ ਨੂੰ ਪਰਮੇਸ਼ਰ ਦਾ ਨਾਮ ਅੰਮ੍ਰਿਤ ਰੂਪ ਹੈ ਅਤੇ ਮਨ ਨੂੰ ਸੀਤਲ ਕਰਨ ਵਾਸਤੇ ਪਰਮੇਸ਼ਰ ਦਾ ਨਿਰਮਲ ਜਲ ਹੈ। ਅਥਵਾ ਪਰਮੇਸ਼ਰ ਦਾ ਨਾਮ ਅੰਮ੍ਰਿਤ ਜੋ ਨਿਰਮਲ ਜਲ ਹੈ, ਇਹੀ ਇੱਕ ਔਸ਼ਧੀ ਰੂਪ ਹੈ। ਇਹ ਪ੍ਰਾਪਤ ਕਿੱਥੋਂ ਹੁੰਦਾ ਹੈ? ਪਾਈਐ ਗੁਰੂ ਦੁਆਰੀ, ਗੁਰਾਂ ਦੁਆਰੇ ਪ੍ਰਾਪਤ ਹੁੰਦਾ ਹੈ। ਨਾਮ ਅੰਮ੍ਰਿਤ ਹੈ ਤਾਂ ਹਿਰਦੇ ਅੰਦਰ ਹੀ ਪਰ ਹਰ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨਾ ਬਨਾਈ। ਇਸ ਕਾਇਆ ਅੰਦਰ ਨਾਮ ਨੌ ਨਿਧ ਪਾਈਐ, ਗੁਰ ਕੈ ਸ਼ਬਦ ਵਿਚਾਰਾ। ਅੰਤਰ ਖੂਟਹਾ ਅੰਮ੍ਰਿਤ ਭਰਿਆ, ਸਬਦੈ ਕਾਢ ਪੀਐ ਪਨਿਹਾਰੀ।
ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਸਤਿਗੁਰੂ ਜੀ ਕਥਨ ਕਰਦੇ ਹਨ, ਜਿਸ ਦੇ ਮੱਥੇ ਤੇ ਪੂਰਬਲੇ ਜਨਮ ਦੇ ਪੁੰਨਾਂ ਅਨੁਸਾਰ ਸਭ ਲੇਖ ਲਿਖਿਆ ਹੋਇਆ ਹੈ, ਉਸਨੇ ਗੁਰਾਂ ਨਾਲ ਮਿਲ ਕੇ ਮੋਹ, ਗਰਬ, ਹਉਮੈ ਆਦਿਕ ਵਿਕਾਰਾਂ ਦੇ ਰੋਗਾਂ ਨੂੰ ਨਾਸ ਕਰ ਲਿਆ ਹੈ। ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਗਵਾਏ ਮਿਲ ਸਤਿਗੁਰ ਸਾਧੂ ਸੱਜਣਾ। ਸਭ ਰੋਗ ਮਿਟਾਵੈ ਨਵਾ ਨਰੋਆ, ਨਾਨਕ ਰਖਾ ਆਪੇ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।